ਇਸ ਵੇਲੇ ABC Punjab ਤੇ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਖਬਰ ਜੁੜੀ ਹੈ ਪੰਜਾਬ ਦੀ ਸਿਆਸਤ ਨਾਲ। 2024 ਦੀਆਂ ਲੋਕ ਸਭਾ ਚੋਣਾਂ ਦਾ ਬਿਗਲ ਹਾਲੇ ਵੱਜਣਾ ਬਾਕੀ ਹੈ, ਹਾਲੇ ਇਸ ਦੇ ਉੱਤੇ ਚੋਣ ਜ਼ਾਬਤਾ ਲੱਗਣਾ ਬਾਕੀ ਹੈ, ਪਰ ਉਸ ਤੋਂ ਪਹਿਲਾਂ ਸਿਆਸੀ ਸਰਗਰਮੀਆਂ ਨਜ਼ਰ ਆ ਰਹੀਆਂ ਨੇ। ਇੱਕ ਵੱਡੀ ਖਬਰ, ਕਿਹੜੀ-ਕਿਹੜੀ ਪਾਰਟੀ ਦਾ ਸਮਝੌਤਾ ਹੋਣ ਜਾ ਰਿਹਾ ਹੈ ਜਾਂ ਜਲਦੀ ਹੀ ਇਸ ਦਾ ਐਲਾਨ ਵੀ ਹੋ ਸਕਦਾ ਹੈ, ਕਿਉਂਕਿ ਇਸ ਦੇ ਲਈ ਉਹਨਾਂ ਦੋਨਾਂ ਪਾਰਟੀਆਂ ਦੇ ਵਿਚਕਾਰ ਇੱਕ ਅਹਿਮ ਮੀਟਿੰਗ ਹੋ ਗਈ ਹੈ। ਇਹ ਮੀਟਿੰਗ ਕਿਸ-ਕਿਸ ਦੇ ਵਿਚਕਾਰ ਹੋਈ ਤੇ ਉਹ ਪਾਰਟੀ ਕਿਹੜੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ ਪੂਰੀ ਜਾਣਕਾਰੀ ਪੂਰੇ ਵਿਸਥਾਰ ਦੇ ਨਾਲ। ਸਾਨੂੰ ਆਪਣੇ ਭਰੋਸੇਯੋਗ ਸੂਤਰਾਂ ਤੋਂ, ਸਾਡੇ ਪੱਕੇ ਜਾਣਕਾਰਾਂ ਤੋਂ ਪਤਾ ਲੱਗਿਆ ਹੈ ਕਿ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਕਿ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਐਮਪੀ ਨੇ, ਲੋਕ ਸਭਾ ਮੈਂਬਰ ਨੇ, ਜ਼ਿਮਨੀ ਚੋਣ 'ਚ ਜਿੱਤੇ ਸਨ, ਉਹਨਾਂ ਦੀ ਪਾਰਟੀ ਤੇ ਦੂਜੇ ਪਾਸੇ bahujan samaj party ਯਾਨੀ ਕਿ ਬਸਪਾ, ਜਿਨ੍ਹਾਂ ਦਾ ਹਾਲੇ ਤਾਜ਼ਾ-ਤਾਜ਼ਾ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਨਾਤਾ ਟੁੱਟਿਆ ਹੈ, ਤਾਂ ਹੁਣ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਨਾਤਾ ਬਣ ਸਕਦਾ ਸਿਆਸੀ ਤੌਰ ਦੇ ਉੱਤੇ। ਇਹ ਸਾਡੇ ਕੋਲ ਖਬਰ ਆਈ ਹੈ ਤੇ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਮੀਟਿੰਗ ਆ ਜਿਹੜੀ ਅਹਿਮ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਚਰਚਾ ਕਿਹੜੇ-ਕਿਹੜੇ ਮੁੱਦਿਆਂ ਤੇ ਹੋਈ? ਹਾਲੇ ਪਹਿਲੇ ਦੌਰ ਦੀ ਮੀਟਿੰਗ ਹੋਈ ਹੈ ਤੇ ਦੂਜੀਆਂ ਮੀਟਿੰਗਾਂ ਹੋਣੀਆਂ ਹਾਲੇ ਬਾਕੀ ਨੇ। ਪੜਾਅ ਦਰ ਪੜਾਅ ਜਦੋਂ ਸਮਝੌਤਾ ਹੋਣਾ ਹੁੰਦਾ ਤਾਂ ਇੱਕ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣਦੀ, ਕਈ ਮੀਟਿੰਗਾਂ ਹੁੰਦੀਆਂ ਨੇ ਤੇ ਹੋ ਸਕਦਾ ਹੈ ਕਿ ਅਗਲੀਆਂ ਮੀਟਿੰਗਾਂ ਦੇ ਵਿੱਚ ਜਾਂਦੇ ਜਾਂਦੇ ਸਹਿਮਤੀ ਮੁਕੰਮਲ ਹੁੰਦੀ ਹੈ ਕਿ ਨਹੀਂ ਹੁੰਦੀ। ਪਰ ਜਿਹੜੀ ਪਹਿਲੀ ਮੀਟਿੰਗ ਹੋਈ ਉਸ ਦੇ ਵਿੱਚ ਸੰਕੇਤ ਦੋਨਾਂ ਪਾਰਟੀਆਂ ਨੇ ਦੇ ਦਿੱਤੇ ਨੇ ਕਿ ਅਸੀਂ ਇਕੱਠੇ ਹੋ ਸਕਦੇ ਹਾਂ, ਕਿਉਂਕਿ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕਈ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਇੱਕ ਵੋਟ ਬੈਂਕ ਹੈ, ਜਿਹੜਾ ਕਿ ਉਹ ਮੰਨ ਕੇ ਚੱਲਦੇ ਨੇ ਕਿ ਇਹ ਵੋਟ ਤਾਂ ਸਾਨੂੰ ਪੈਣੀ ਹੀ ਪੈਣੀ ਹੈ, ਕਿਉਂਕਿ ਪੰਥਕ ਵੋਟ ਦੇ ਵਿੱਚ ਵੀ ਕਾਫੀ ਜ਼ਿਆਦਾ ਵੰਡ ਹੈ। ਕੁਝ ਖੇਤਰੀ ਪਾਰਟੀ ਜਿਹੜੀ ਆਪਣੇ ਆਪ ਨੂੰ ਦਾਅਵਾ ਕਰਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਹੈ, ਕੁਝ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਕੋਲ ਹੈ ਤੇ ਕੁਝ ਵੋਟਾਂ ਢੀਂਡਸਾ ਦਲ ਦਾਅਵਾ ਕਰਦੇ ਸਨ, ਜਿਨ੍ਹਾਂ ਦਾ ਰਲੇਵਾਂ ਪਿਛਲੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ 'ਚ ਹੋ ਗਿਆ। ਤਾਂ ਹੁਣ ਗੱਲ ਕਰਦੇ ਹਾਂ ਕਿ ਮੀਟਿੰਗ ਹੋਈ ਜਦੋਂ, ਇਸ ਮੀਟਿੰਗ ਦੇ ਵਿੱਚ ਦਿਲਚਸਪੀ ਕਿਸ ਨੇ ਦਿਖਾਈ ਹੈ? ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ, ਜਿਸ ਦੇ ਇੱਕ ਨੌਜਵਾਨ ਆਗੂ ਨੇ govind singh sandhu, ਜਿਹੜੇ ਕਿ ਰਿਸ਼ਤੇ ਦੇ ਵਿੱਚ ਵੀ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਲੱਗਦੇ ਨੇ, ਉਹਨਾਂ ਨੇ ਵੀ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ ਤੇ ਨਾਲ ਹੀ ਮੀਟਿੰਗ ਦੇ ਵਿੱਚ ਹਿੱਸਾ ਲਿਆ ਪੰਜਾਬ ਪ੍ਰਧਾਨ jasvir singh garhi ਬਸਪਾ ਨੇ। ਤਾਂ ਬਸਪਾ ਦੇ ਵੱਲੋਂ ਹੋਰ ਵੀ ਲੀਡਰਸ਼ਿਪ ਗਈ ਸੀ ਗੱਲਬਾਤ ਕਰਨ ਦੇ ਲਈ ਤੇ ਦੂਜੇ ਪਾਸੇ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੀ ਕਈ ਲੀਡਰ ਆਏ। ਹੁਣ ਇਸ ਦੇ ਵਿੱਚ ਲੋਕ ਸਭਾ ਮੈਂਬਰ ਜਿਹੜੇ ਸੰਗਰੂਰ ਤੋਂ ਚੁਣੇ ਹੋਏ ਨੇ, ਉਹਨਾਂ ਨੇ ਮੁੜ ਤੋਂ ਚੋਣ ਲੜਨੀ ਹੈ, ਇਹ ਗੱਲ ਵੀ ਤੈਅ ਹੈ। ਤੇ ਇਸ ਦੇ ਵਿੱਚ ਹੁਣ ਸੀਟਾਂ ਦੀ ਵੰਡ ਦਾ ਗੱਲ ਆਉਂਦੀ ਹੈ, ਤਾਂ ਇਸ ਦੇ ਵਿੱਚ ਜਿਹੜਾ ਤੁਹਾਨੂੰ ਸਿਰਲੇਖ ਦੇ ਵਿੱਚ, ਸਾਡੇ ਇਸ ਟਾਈਟਲ ਦੇ ਵਿੱਚ, ਖਬਰ ਦੇ ਵਿੱਚ ਲੱਖਾ ਸਿਧਾਣਾ ਦਾ ਨਾਮ ਕਿਉਂ ਅਸੀਂ ਲਿਖਿਆ, ਇਸ ਦੀ ਵੀ ਵਜ੍ਹਾ ਦੱਸਾਂਗੇ। ਲੱਖਾ ਸਿਧਾਣਾ ਦਾ ਇਸ ਸਮਝੌਤੇ ਦੇ ਨਾਲ ਕੀ ਨਾਤਾ ਹੈ, ਜਾਂ ਲੱਖਾ ਸਿਧਾਣਾ ਜੋ ਕਿ ਬਠਿੰਡਾ ਤੋਂ ਲਗਭਗ ਤੈਅ ਹੋ ਗਿਆ ਕਿਉਂਕਿ ਬਠਿੰਡਾ ਤੋਂ ਉਹਨਾਂ ਨੇ ਚੋਣ ਲੜਨੀ ਹੈ, ਤਾਂ ਲੱਖਾ ਸਿਧਾਣਾ ਕੀ ਆਜ਼ਾਦ ਉਮੀਦਵਾਰ ਵਜੋਂ ਹੋਣਗੇ ਜਾਂ ਫਿਰ ਇਸ ਸਮਝੌਤੇ ਦਾ ਹਿੱਸਾ ਹੋਣਗੇ? ਤਾਂ ਸਾਡੀ ਆਪਣੇ ਜਾਣਕਾਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਪਹਿਲਾਂ ਉਸ ਮੀਟਿੰਗ ਦੇ ਬਾਰੇ ਦੱਸਦੇ ਹਾਂ ਕਿ ਬਸਪਾ ਦੀ ਹਾਈ ਕਮਾਂਡ ਦਾ ਕੀ ਇਸ਼ਾਰਾ ਹੈ ਪੰਜਾਬ ਦੀ ਲੀਡਰਸ਼ਿਪ ਨੂੰ ਲੈ ਕੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਕਰਤਾ ਧਰਤਾ ਨੇ ਐਮਪੀ ਸਿਮਰਨਜੀਤ ਸਿੰਘ ਮਾਨ, ਉਹਨਾਂ ਦਾ ਇਸ ਮਸਲੇ ਦੇ ਵਿੱਚ ਕੀ ਦਿਲਚਸਪੀ ਹੈ, ਉਹਨਾਂ ਦੇ ਦੋਹਤੇ ਗੋਬਿੰਦ ਸਿੰਘ ਮਾਨ ਦੀ ਕੀ, ਗੋਬਿੰਦ ਸਿੰਘ ਸੰਧੂ, ਉਹਨਾਂ ਦੀ ਕੀ ਦਿਲਚਸਪੀ ਹੈ। ਤਾਂ ਇਸ ਮਸਲੇ ਦੇ ਵਿੱਚ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅਖੀਰ ਦੇ ਵਿੱਚ ਦੱਸਾਂਗੇ ਕਿ ਲੱਖਾ ਸਿਧਾਣਾ ਦਾ ਇਸ ਸਮਝੌਤਾ ਜੇਕਰ ਹੁੰਦਾ ਹੈ, ਜੋ ਚਰਚਾ ਚੱਲੀ ਹੈ ਇਸ ਸਮਝੌਤੇ ਦੇ ਇਰਦ ਗਿਰਦ, ਉਸ ਦੇ ਬਾਰੇ ਲੱਖਾ ਸਿਧਾਣਾ ਦਾ ਕੀ ਮੰਨਣਾ ਹੈ, ਕੀ ਕਹਿਣਾ ਹੈ, ਇਹ ਵੀ ਦੱਸਾਂਗੇ, ਕਿਉਂਕਿ ਸਾਡੀ ਗੱਲਬਾਤ ਵੀ ਹੋਈ ਤਾਂ ਉਹਨਾਂ ਦਾ ਇਸ ਮਸਲੇ ਦੇ ਵਿੱਚ ਕੀ ਕਹਿਣਾ ਇਹ ਵੀ ਦੱਸਾਂਗੇ ਤੇ ਨਾਲ ਹੀ ਗੱਲ ਕਰਾਂਗੇ ਹੁਣ ਸਮਝੌਤੇ ਵਾਲੀ ਮੀਟਿੰਗ ਦੀ। ਤਾਂ ਇਹ ਬਹੁਤ ਸਿਆਸਤ ਦੇ ਵਿੱਚ ਉਲਟਫੇਰ ਹੋਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਦੇ ਨਾਲ ਗੱਠਜੋੜ ਕਦੋਂ ਹੁੰਦਾ ਹੈ, ਕੀ ਹੋ ਵੀ ਸਕੇਗਾ ਕਿ ਨਹੀਂ, ਕਿ ਐਲਾਨ, ਕਿਉਂਕਿ ਚਰਚਾਵਾਂ ਸਿਆਸੀ ਗਲਿਆਰਿਆਂ 'ਚ ਇਹ ਨੇ ਕਿ ਛੇਤੀ ਹੋ ਜਾਣਾ ਹੈ ਜੇਕਰ, ਕਿਉਂਕਿ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਸਵਾਲ ਪੁੱਛਿਆ ਗਿਆ, ਢੀਂਡਸਾ ਪਰਿਵਾਰ ਦੇ ਨੂੰ ਜਦੋਂ ਰਲੇਵਾਂ ਕਰਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ, ਤਾਂ ਅਖੀਰ ਦੇ ਵਿੱਚ ਪੱਤਰਕਾਰਾਂ ਨੇ ਜਦੋਂ ਸਵਾਲ ਪੁੱਛਿਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਤੇ ਗੱਲ ਅਸੀਂ ਬਜਟ ਦੀ ਕਰ ਰਹੇ ਹਾਂ, ਤੁਸੀਂ ਇਹ ਕੁਝ ਹੋਰ ਹੀ ਪੁੱਛੀ ਜਾ ਰਹੇ ਹੋ। ਸਵਾਲ ਕੀ ਕੀਤਾ ਗਿਆ ਸੀ ਕਿ ਕੀ ਭਾਜਪਾ ਦੇ ਨਾਲ ਸਮਝੌਤਾ ਹੋਣ ਜਾ ਰਿਹਾ, ਇਸ ਦਾ ਐਲਾਨ ਹੋਵੇਗਾ? ਤਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਨਾ ਤਾਂ ਇਹ ਕਿਹਾ ਕਿ ਸਮਝੌਤਾ ਬਿਲਕੁਲ ਨਹੀਂ ਹੋਵੇਗਾ ਤੇ ਨਾ ਇਹ ਕਿਹਾ ਕਿ ਅਸੀਂ ਸਮਝੌਤੇ ਦਾ ਐਲਾਨ ਕਦੋਂ ਕਰਾਂਗੇ, ਪਰ ਉੱਥੇ ਉਹ ਅਖੀਰ ਦੇ ਵਿੱਚ ਉੱਥੋਂ ਉੱਠ ਜਾਂਦੇ ਨੇ। ਤਾਂ ਉੱਥੋਂ ਇੱਕ ਗੱਲ ਇਹ ਤੈਅ ਹੋ ਰਹੀ ਹੈ ਕਿ ਕਿਤੇ ਨਾ ਕਿਤੇ ਉਧਰ ਗੱਲ ਹਾਲੇ ਵੀ ਜਾਰੀ ਹੈ ਤੇ ਦੂਜੇ ਪਾਸੇ ਇਹ ਦੋ ਪਾਰਟੀਆਂ ਇਕੱਠੀਆਂ ਹੋਣ ਜਾ ਰਹੀਆਂ ਨੇ। ਪਹਿਲੇ ਦੌਰ ਦੀ ਮੀਟਿੰਗ ਹੋਈ ਹੈ, ਹਾਲੇ ਮੀਟਿੰਗਾਂ ਹੋਣੀਆਂ ਬਾਕੀ ਨੇ ਔਰ ਜਿਹੜੀ ਪਹਿਲੇ ਦੌਰ ਦੀ ਮੀਟਿੰਗ ਹੋਈ, ਹੁਣ ਗੱਲ ਕਰਦੇ ਹਾਂ ਦੋਨਾਂ ਪਾਰਟੀਆਂ ਦਾ ਸਟੈਂਡ ਕੀ ਹੈ। ਦੋਨਾਂ ਪਾਰਟੀਆਂ ਦਾ ਸਟੈਂਡ ਇਹ ਹੈ ਕਿ ਜਿਸ ਢੰਗ ਦੇ ਨਾਲ ਸੱਤਾ ਦੇ ਵਿੱਚ ਪੰਜਾਬ ਦੇ ਵਿੱਚ ਜਿਵੇਂ aam aadmi party ਤੇ ਨੇ ਰਾਜ ਕੀਤਾ ਤੇ ਉਸ ਦੌਰਾਨ ਕੀ ਕੁਝ ਹੋਇਆ, ਇਸ ਦੇ ਲਈ ਸਾਰੇ ਵਰਗਾਂ ਦੀ ਗੱਲ ਨਹੀਂ ਕੀਤੀ ਜਾ ਰਹੀ। ਤੇ ਸਾਰੇ ਵਰਗਾਂ ਦੀ ਜੇਕਰ ਗੱਲ ਕਰਨੀ ਹੈ, ਪੰਜਾਬ ਦੇ ਹੱਕ ਵਿੱਚ ਖੜਨਾ ਹੈ, ਤਾਂ ਉਸ ਦੇ ਲਈ ਬਸਪਾ ਦਾ ਆਪਣਾ ਜਿਹੜਾ ਏਜੰਡਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਿਹੜਾ ਏਜੰਡਾ ਹੈ, ਕੀ ਉਹ ਦੋਵੇਂ ਮਿਲ ਕੇ ਆਪਣੀ ਵਿਚਾਰਧਾਰਾ ਦੇ ਨਾਲ ਅੱਗੇ ਵਧ ਸਕਦੇ ਨੇ? ਦੋਵਾਂ ਦੀ ਵਿਚਾਰਧਾਰਾ ਕੀ ਮੇਲ ਖਾਂਦੀ ਹੈ? ਇਹ ਸਾਰੇ ਜਾਣਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵਿਚਾਰਧਾਰਾ ਕੀ ਹੈ ਤੇ bahujan samaj party ਦੀ ਵਿਚਾਰਧਾਰਾ ਕੀ ਹੈ। ਤਾਂ ਪਰ ਦੋਨਾਂ ਦਾ ਜੇਕਰ ਸਮਝੌਤਾ ਹੁੰਦਾ ਹੈ ਤਾਂ ਫਿਰ ਆਵੇਗੀ ਗੱਲ, ਅਗਲੀ ਗੱਲ ਜਿਹੜੀ ਹੁੰਦੀ ਹੈ। ਪਹਿਲਾ ਪੜਾਅ ਹੁੰਦਾ ਸਮਝੌਤਾ ਹੁੰਦਾ ਕਿ ਨਹੀਂ ਹੁੰਦਾ, ਦੂਜੇ ਗੱਲ ਦੇ ਵਿੱਚ ਪੜਾਅ ਚ ਆਉਂਦਾ ਹੈ ਕਿ ਸੀਟਾਂ ਦੀ ਵੰਡ ਕਿਵੇਂ ਹੋਣੀ ਹੈ। ਹੁਣ ਨਾਮ ਜੁੜਦਾ ਇਸ ਸੀਟਾਂ ਵਾਲੀ ਵੰਡ ਦੇ ਨਾਲ ਲੱਖਾ ਸਿਧਾਣਾ ਦਾ। ਹੁਣ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਲੱਖਾ ਸਿਧਾਣਾ ਦਾ ਜ਼ਿਕਰ ਕਿਵੇਂ ਹੋ ਗਿਆ, ਉਹਨਾਂ ਨੇ ਤਾਂ ਪਹਿਲਾਂ ਹੀ ਇਹ ਕਿਹਾ ਹੋਇਆ ਕਿ ਮੈਂ ਕਿਸੇ ਪਾਰਟੀ ਵੱਲੋਂ ਚੋਣ ਨਹੀਂ ਲੜ ਰਿਹਾ, ਮੈਂ ਤੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜਨ ਜਾ ਰਿਹਾ। ਤਾਂ ਫਿਰ ਗੱਲ ਆਉਂਦੀ ਹੈ, ਪਹਿਲਾਂ ਤੇ ਹਾਲੇ ਇਹ ਫਾਈਨਲ ਹੋਣਾ ਬਾਕੀ ਹੈ ਕਿ ਸਮਝੌਤਾ ਕਿੰਨੇ ਕੁ ਫੀਸਦੀ ਚਾਂਸ ਬਣ ਚੁੱਕੇ ਨੇ ਸਮਝੌਤਾ ਹੋਣ ਦੇ, ਕਿਉਂਕਿ ਦੋਨਾਂ ਪਾਰਟੀਆਂ ਨੇ ਜੇਕਰ ਕਦਮ ਪੁੱਟੇ ਨੇ, ਮੀਟਿੰਗ ਕੀਤੀ ਹੈ, ਸਿਰ ਜੋੜ ਕੇ ਬੈਠੇ ਹੈ, ਇੱਥੋਂ ਇੱਕ ਗੱਲ ਤਾਂ ਕਲੀਅਰ ਹੈ ਕਿ ਉਹਨਾਂ ਦੋਨਾਂ ਪਾਰਟੀਆਂ ਦੀ ਦਿਲਚਸਪੀ ਜ਼ਰੂਰ ਹੈ। ਹੁਣ ਗੱਲ ਕਰਦੇ ਹਾਂ ਕਿ ਲੱਖਾ ਸਿਧਾਣਾ ਦੀ ਚਰਚਾ ਦੀ ਇਰਦ ਗਿਰਦ ਜੋ ਸਾਨੂੰ ਸਾਡੇ ਸੂਤਰ ਦੱਸਦੇ ਨੇ, ਉਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਚਰਚਾ ਇਹ ਹੈ ਕਿ ਜੇਕਰ ਦੂਜੇ ਦੌਰ ਦੀ ਮੀਟਿੰਗ ਹੁੰਦੀ ਹੈ ਤੇ ਉੱਥੇ ਇਹ ਗੱਲ ਬਣ ਜਾਂਦੀ ਹੈ ਕਿ ਹਾਂ, ਸਮਝੌਤਾ ਕਰਨ ਦੇ ਲਈ ਅਸੀਂ ਤਿਆਰ ਬੈਠੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤਾਂ ਬਸਪਾ ਦਾ ਸਮਝੌਤਾ ਟੁੱਟ ਗਿਆ, ਸਾਰੇ ਜਾਣਦੇ ਨੇ।
ਕਿਉਂਕਿ ਉਹਨਾਂ ਨੂੰ ਲੱਗਿਆ ਕਿ ਜੇਕਰ ਭਾਜਪਾ ਨਾਲ ਸਮਝੌਤਾ ਕਰੋਗੇ ਤੇ ਅਸੀਂ ਤੁਹਾਡੇ ਨਾਲ ਨਹੀਂ। ਹੁਣ ਗੱਲ ਕਰਦੇ ਹਾਂ ਕਿ ਲੱਖਾ ਸਿਧਾਣਾ ਦੀ ਚਰਚਾ ਕਿਵੇਂ ਨਾਲ ਜੁੜਦੀ ਹੈ, ਕਿਉਂਕਿ ਜੇਕਰ ਸੀਟਾਂ ਦੀ ਵੰਡ ਹੁੰਦੀ ਹੈ ਤੇ ਵੋਟ ਬੈਂਕ ਦੀ ਜੇਕਰ ਗੱਲ ਕਰੀਏ, ਚਾਹੇ ਉਹ ਬਸਪਾ ਦਾ ਇੱਕ ਆਪਣਾ ਘਰ ਦਾ ਵੋਟ ਬੈਂਕ ਹੈ, ਜਿਸ ਦੇ ਵਿੱਚ ਇੱਕ ਪਾਰਟੀ ਆਪਣੇ ਆਪ 'ਚ ਕਹਿੰਦੀ ਹੈ ਕਿ ਆਹ ਵੋਟਾਂ ਤਾਂ ਸਾਡੀਆਂ ਪੱਕੀਆਂ ਨੇ, ਜਿਵੇਂ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਕਹੇ ਕਿ ਆਹ ਵੋਟਾਂ ਤਾਂ ਸਾਡੀਆਂ ਪੱਕੀਆਂ ਨੇ। ਇਸੇ ਢੰਗ ਦੇ ਨਾਲ ਵੋਟ ਫੀਸਦੀ ਦੇਖੀ ਜਾਵੇ ਤਾਂ ਦੋਨਾਂ ਪਾਰਟੀਆਂ ਦੀ ਹਰੇਕ ਪਾਰਟੀ ਦਾਅਵਾ ਕਰਦੀ ਹੈ ਕਿ ਸਾਡਾ ਵੋਟ ਬੈਂਕ ਮਜ਼ਬੂਤ ਹੈ। ਤਾਂ ਇਸ ਦੇ ਵਿੱਚ ਇਹ ਦੇਖਿਆ ਜਾਵੇ ਕਿ ਓਵਰਆਲ ਤੇ ਜਿਹੜੇ ਪਿਛਲੇ ਨਤੀਜੇ ਨੇ ਤਾਂ ਤਕਰੀਬਨ ਤਕਰੀਬਨ ਦੋਨੇ ਪਾਰਟੀਆਂ ਬਰਾਬਰ ਜੀਆਂ ਖੜੀਆਂ ਦਿਖਦੀਆਂ ਨੇ। ਤਾਂ ਉੱਥੋਂ ਇੱਕ ਗੱਲ ਦਾ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੇਕਰ ਲੋਕ ਸਭਾ ਦੀਆਂ ਸੀਟਾਂ ਪੰਜਾਬ 'ਚ ਸਾਰੇ ਜਾਣਦੇ ਨੇ 13 ਨੇ, ਤੇ ਪੰਜਾਬ ਦੇ ਅੰਦਰ ਹੀ ਇਹ ਸਮਝੌਤਾ ਹੋਣਾ ਹੈ, ਬਾਹਰ ਤਾਂ ਕਿਤੇ ਹੋਣਾ ਨਹੀਂ ਸਮਝੌਤਾ। ਤੇ ਪੰਜਾਬ ਸੂਬੇ 'ਚ 13 ਸੀਟਾਂ ਨੇ, ਤਾਂ ਜੇ ਬਰਾਬਰ ਬਰਾਬਰ ਵੋਟ ਬੈਂਕ ਹੈ ਤੇ ਫਿਰ ਸੀਟਾਂ ਕਿੰਨੀਆਂ ਹਿੱਸੇ ਆਈਆਂ? 6-6, ਯਾਨੀ ਕਿ ਬਣਦੀਆਂ ਨੇ 12। ਫਿਰ ਬਚੀ ਇੱਕ ਸੀਟ। ਤਾਂ ਇੱਕ ਸੀਟ ਦੇ ਉੱਤੇ ਇਹ ਗੱਲ ਦੀ ਚਰਚਾ ਜਿਹੜੀ ਹੋਈ ਹੈ ਉਹ ਇਹ ਹੈ ਕਿ ਜਿਹੜੀ ਫਿਰ ਬਠਿੰਡਾ ਲੋਕ ਸਭਾ ਸੀਟ ਹੈ, ਕਿਉਂ ਨਾ ਆਪਾਂ ਆਜ਼ਾਦ ਉਮੀਦਵਾਰ ਲੜਨ ਜਾ ਰਹੇ ਨੇ ਲੱਖਾ ਸਿਧਾਣਾ, ਤੇ ਲੱਖਾ ਸਿਧਾਣਾ ਨੂੰ ਇਸ ਸੀਟ ਦੇ ਉੱਤੇ ਅਸੀਂ ਆਪਣਾ ਸਮਰਥਨ ਦੇ ਦਈਏ। ਤਾਂ ਲੱਖਾ ਸਿਧਾਣਾ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਇਹ ਸਮਝੌਤੇ ਦੀ ਗੱਲ ਤੁਰ ਪਈ ਹੈ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੀ ਬਸਪਾ ਦੇ ਨਾਲ, ਕਿਉਂਕਿ ਸਾਰੇ ਜਾਣਦੇ ਨੇ ਅਮਰਗੜ੍ਹ ਤੋਂ ਜਦੋਂ ਵਿਧਾਨ ਸਭਾ ਦੀ ਚੋਣ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਲੜੀ, ਖੁਦ ਜਿਹੜੇ ਨੇ ਸਿਮਰਨਜੀਤ ਸਿੰਘ ਮਾਨ ਲੜੇ ਉਸ ਚੋਣ ਤੋਂ, ਹਾਲਾਂਕਿ ਦੂਜੇ ਨੰਬਰ ਤੇ ਆਏ ਸੀ, ਪਹਿਲੇ ਤੇ ਜਿਹੜੇ ਉੱਥੋਂ ਗੱਜਣ ਮਾਜਰਾ ਜਿੱਤ ਗਏ aam aadmi party ਦੇ ਵਿਧਾਇਕ, ਤੇ ਉਦੋਂ ਲੱਖਾ ਸਿਧਾਣਾ ਨੇ ਪ੍ਰਚਾਰ ਕੀਤਾ ਸੀ ਬਕਾਇਦਾ ਸਿਮਰਨਜੀਤ ਸਿੰਘ ਮਾਨ ਦੇ ਲਈ। ਹਾਲਾਂਕਿ ਖੁਦ ਉਹ ਜਿਹੜਾ ਆਪਣੀ ਵਿਧਾਨ ਸਭਾ ਸੀਟ ਲੜ ਰਹੇ ਸੀ ਉਹ ਕਿਸਾਨਾਂ ਦੀ ਪਾਰਟੀ ਵੱਲੋਂ ਲੜੇ ਸਨ, ਸੰਯੁਕਤ ਸਮਾਜ ਮੋਰਚੇ ਦੇ ਵੱਲੋਂ ਲੜੇ ਸਨ, ਪਰ ਉਦੋਂ ਉਹਨਾਂ ਨੇ ਐਮਪੀ ਮਾਨ ਦੇ ਹੱਕ ਵਿੱਚ ਪ੍ਰਚਾਰ ਕੀਤਾ ਸੀ। ਤਾਂ ਲੱਖਾ ਸਿਧਾਣਾ ਦਾ ਇਸ ਮਾਮਲੇ ਦੇ ਵਿੱਚ ਇਹ ਕਹਿਣਾ ਹੈ, ਜਦੋਂ ਲੱਖਾ ਸਿਧਾਣਾ ਕੋਲੇ ਗੱਲ ਪਹੁੰਚਦੀ ਹੈ ਕਿ ਉੱਥੇ ਇਸ ਤਰ੍ਹਾਂ ਦੀ ਚਰਚਾ ਹੈ ਕਿ ਕਿਉਂ ਨਾ ਆਪਾਂ 6-6 ਸੀਟਾਂ ਖੁਦ ਲੜੀਏ ਔਰ 13ਵੀਂ ਸੀਟ ਲੱਖਾ ਸਿਧਾਣਾ ਦੇ ਨਾਮ ਦੇ ਉੱਤੇ ਸਮਰਥਨ ਦੇ ਦਈਏ ਕਿ ਉਹ ਸੀਟ ਵੀ ਜਿਹੜੀ ਮਜ਼ਬੂਤ ਬਣ ਜਾਵੇ ਜਿਹੜੀ ਲੱਖਾ ਸਿਧਾਣਾ ਦੇ ਲਈ। ਤਾਂ ਲੱਖਾ ਸਿਧਾਣਾ ਨੇ ਇੱਥੇ ਆਪਣਾ ਇਹ ਸਟੈਂਡ ਕੀਤਾ ਹੈ ਕਿ ਜੇਕਰ ਮੈਨੂੰ ਆਪਣੀ ਵਿਚਾਰਧਾਰਾ ਜਾਂ ਜਿਹੜੀਆਂ ਲੋਕ ਪੱਖੀ ਪਾਰਟੀਆਂ ਨੇ ਜਾਂ ਲੋਕਾਂ ਦੇ ਲਈ ਏਜੰਡੇ ਦੇ ਉੱਤੇ ਕੰਮ ਕਰਨਾ ਚਾਹੁੰਦੀਆਂ ਨੇ, ਜੇਕਰ ਉਹ ਮੇਰਾ ਸਮਰਥਨ ਕਰਦੇ ਨੇ ਤੇ ਮੈਂ ਸਮਰਥਨ ਲੈਣ ਲਈ ਤਿਆਰ ਬੈਠਾ। ਲੱਖਾ ਸਿਧਾਣਾ ਦਾ ਇਸ ਮਸਲੇ ਦੇ ਉੱਤੇ ਇਹ ਸਟੈਂਡ ਹੈ। ਪਰ ਅਸੀਂ ਜਿਹੜੇ ਆਪਣੇ ਸਾਡੇ ਜਾਣਕਾਰ ਨੇ ਉਸ ਦੇ ਹਵਾਲੇ ਦੇ ਨਾਲ ਇਹ ਸਾਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਬਸਪਾ ਦੀ ਇੱਕ ਮੀਟਿੰਗ ਹੋ ਗਈ ਹੈ, ਅਗਲੀਆਂ ਮੀਟਿੰਗਾਂ ਹਾਲੇ ਹੋਣੀਆਂ ਬਾਕੀ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਦੇ ਉੱਤੇ ਜਨਤਕ ਤੌਰ ਦੇ ਉੱਤੇ ਕਿਹੜੀ ਪਾਰਟੀ ਕੀ ਬਿਆਨ ਦਿੰਦੀ ਹੈ। ਇਹ ਮੀਟਿੰਗ ਜਿਹੜੀ ਆ ਉਹ ਹੋਈ ਹੈ, ਪਹਿਲੇ ਦੌਰ ਦੀ ਮੀਟਿੰਗ ਹੋ ਚੁੱਕੀ ਹੈ, ਪਰ ਹਾਲੇ ਸੀਟਾਂ ਦੀ ਵੰਡ ਨੂੰ ਲੈ ਕੇ ਚਰਚਾ ਹੋਣੀ ਬਾਕੀ ਹੈ। ਪਹਿਲਾਂ ਤਾਂ ਹਾਲੇ ਇੱਥੇ ਪੇਚ ਹੈ ਕਿ ਸਮਝੌਤੇ ਦੇ ਉੱਤੇ ਯੈਸ ਕਦੋਂ ਹੁੰਦੀ ਹੈ, ਕਿਉਂਕਿ ਸਾਨੂੰ ਇਹ ਵੀ ਪਤਾ ਲੱਗਿਆ ਕਿ ਬਸਪਾ ਹਾਈ ਕਮਾਂਡ ਨੇ, ਮਾਇਆਵਤੀ ਨੇ ਇਹ ਗੱਲ ਕਹਿ ਦਿੱਤੀ ਹੈ ਆਪਣੀ ਇੱਥੋਂ ਦੀ ਲੀਡਰਸ਼ਿਪ ਨੂੰ ਕਿ ਹਾਲੇ ਇਸ ਨੂੰ ਬਾਹਰ ਨਾ ਕੱਢੀਏ ਆਪਾਂ, ਇਸ ਦੀ ਹਵਾ ਨਹੀਂ ਲੱਗਣੀ ਚਾਹੀਦੀ। ਜੇਕਰ ਇਹ ਗੱਲ ਬਾਹਰ ਨਿਕਲੀ ਤੇ ਇਸ ਤੇ ਨਾ ਹੋਵੇ ਕਿ ਸਮਝੌਤਾ ਹੋਣ ਤੋਂ ਪਹਿਲਾਂ ਹੀ ਖੜਾਕ ਹੋ ਜਾਵੇ ਤੇ ਕੋਈ ਵਿੱਚ ਅੜਿੱਕੇ ਬਣ ਜਾਣ, ਇਸ ਕਰਕੇ ਗੱਲ ਬਾਹਰ ਨਹੀਂ ਆਉਣੀ ਚਾਹੀਦੀ। ਪਰ ਅਸੀਂ ਪਹਿਲ ਦੇ ਆਧਾਰ ਦੇ ਉੱਤੇ ABC Punjab ਦੇ ਉੱਤੇ ਆਪਣੀ ਪੂਰੀ ਭਰੋਸੇਯੋਗਤਾ ਦੇ ਨਾਲ, ਆਪਣੇ ਸੂਤਰਾਂ ਦੇ, ਆਪਣੇ ਜਾਣਕਾਰਾਂ ਦੇ ਹਵਾਲੇ ਨਾਲ ਇਹ ਪੱਕੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਹ ਸਮਝੌਤਾ ਜਿਹੜਾ, ਸਮਝੌਤੇ ਦੀ ਮੀਟਿੰਗ ਆ ਜਿਹੜੀ ਹੋਈ ਹੈ, ਪਹਿਲੀ ਮੀਟਿੰਗ ਹੋ ਚੁੱਕੀ ਹੈ, ਅਗਲੀਆਂ ਮੀਟਿੰਗਾਂ ਹੋਣੀਆਂ ਬਾਕੀ ਨੇ। ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੇ ਬਸਪਾ jasvir singh garhi, ਇਹ ਹੁਣ ਕਿੱਥੇ ਤੱਕ ਸਹਿਮਤੀ ਆਪਣੀ ਪ੍ਰਗਟਾਉਂਦੇ ਨੇ। ਬਸਪਾ ਨੇ ਹਾਲਾਂਕਿ ਆਪਣੀ ਲੀਡਰਸ਼ਿਪ ਨੂੰ ਰੋਕਿਆ ਕਿ ਇਸ ਦੀ ਗੱਲ ਬਾਹਰ ਨਾ ਜਾਵੇ। ਤੇ ਦੂਜੇ ਪਾਸੇ ਜੇਕਰ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ, govind singh sandhu ਤੇ ਸਿਮਰਨਜੀਤ ਸਿੰਘ ਮਾਨ, ਕਿਉਂਕਿ ਇਹ ਹੁਣ ਜਿਹੜੀ ਜੋੜੀ ਹੈ, ਇਸ ਲੀਡਰਸ਼ਿਪ ਦੀ ਜੋੜੀ ਹੈ, ਇਹ ਫੈਸਲਾ ਕੀ ਕਰਦੀ ਹੈ, ਕਦੋਂ ਜਨਤਕ ਕੀਤੀ ਜਾਂਦੀ ਹੈ ਗੱਲ, ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਣਾ ਹੈ। ਪਰ ਜੇਕਰ ਇਹ ਸਮਝੌਤਾ ਹੁੰਦਾ ਹੈ ਤੇ ਇਸ ਦੇ ਨਾਲ ਵੀ ਕਾਫੀ ਆ ਜਿਹੜੀ ਸਿਆਸਤ ਦੇ ਅੰਦਰ ਉਥਲ-ਪੁਥਲ ਹੋ ਸਕਦੀ ਹੈ, ਕਿਉਂਕਿ ਕਾਂਗਰਸ ਤੇ ਆਪ ਦਾ ਇੱਥੇ ਸਮਝੌਤਾ ਨਹੀਂ ਹੋਇਆ, ਇਸ ਦੇ ਨਾਲ ਵੀ ਆ ਜਿਹੜੀ ਕਾਫੀ ਚਰਚਾ ਚੱਲੀ ਸੀ। ਇਸ ਵਾਰ ਬੜੀ ਦਿਲਚਸਪ ਚੋਣ ਹੋਣ ਜਾ ਰਹੀ ਹੈ। ਸਮਝੌਤਿਆਂ ਵਾਲੀ ਚੋਣ ਆ ਜਿਹੜੀ ਉਹ ਕਾਫੀ ਜਿਹੜੇ ਆ ਰਿਜ਼ਲਟ, ਨਤੀਜੇ ਬਦਲ ਦਿੰਦੀ ਹੈ। ਹਾਲਾਂਕਿ ਵੱਡੇ ਪੱਧਰ ਦੇ ਉੱਤੇ ਦੇਖਿਆ ਜਾਵੇ ਤਾਂ ਇੰਡੀਆ ਗੱਠਜੋੜ ਦਾ ਸਮਝੌਤਾ ਟੱਕਰ ਦੇਣ ਨੂੰ ਫਿਰਦਾ ਹੈ ਐਨਡੀਏ ਨੂੰ। ਹਾਲਾਂਕਿ ਇੰਡੀਆ ਗੱਠਜੋੜ ਦੇ ਹਾਲੇ ਏਜੰਡੇ ਹੀ ਲੋਕਾਂ ਦੇ ਸਾਹਮਣੇ ਨਹੀਂ ਆਏ ਕਿ ਟੱਕਰ ਦੇਣੀ ਕਿਵੇਂ ਹੈ, ਸਾਡੇ ਕੋਲ ਵੱਖਰੀ ਨੀਤੀ ਕੀ ਹੈ। ਉਹ ਤਾਂ ਹੋ ਗਈ ਗੱਲ ਭਾਰਤ ਪੱਧਰ ਦੀ, ਹਿੰਦੁਸਤਾਨ ਪੱਧਰ ਦੀ, ਇੰਡੀਆ ਪੱਧਰ ਦੀ, ਦੇਸ਼ ਪੱਧਰ ਦੀ। ਉੱਥੇ ਕੀ ਬਣਦਾ ਉਹ ਵੱਖਰੇ ਸੰਕੇਤ ਨੇ। ਹਾਲਾਂਕਿ ਭਾਜਪਾ ਨੇ ਦਾਅਵਾ ਕੀਤਾ ਕਿ ਸੀਟਾਂ ਨੇ ਜਿਹੜੀਆਂ 400 ਦੇ ਕਰੀਬ ਅਸੀਂ ਪਾਰ ਕਰਾਂਗੇ। ਪਹਿਲਾਂ 300 ਦਾ ਅੰਕੜਾ ਪਾਰ ਕੀਤਾ। ਜਿਵੇਂ ਕ੍ਰਿਕਟ ਦੇ ਵਿੱਚ ਕਈ ਖਿਡਾਰੀ ਆਪਣੇ ਆਪਣੇ ਰਿਕਾਰਡ ਤੋੜਦੇ ਨੇ ਇੱਕ ਦੂਜੇ ਦੇ, ਕੋਈ ਆਪਣੇ ਰਿਕਾਰਡ ਤੋੜੀ ਜਾਂਦਾ ਹੈ, ਇਸੇ ਤਰ੍ਹਾਂ ਸਿਆਸਤ ਦੇ ਅੰਦਰ ਵੀ ਰਿਕਾਰਡ ਤੋੜਨ ਦੀਆਂ ਗੱਲਾਂ ਨੇ। ਪਰ ਜਿੱਥੋਂ ਤੱਕ ਰਹੀ ਗੱਲ, ਆਪਾਂ ਆਈਏ ਉਸ ਮੁੱਦੇ ਤੇ ਜਿਹੜੀ ਅਸੀਂ ਖਬਰ ਸਾਂਝੀ ਕਰ ਰਹੇ ਹਾਂ, ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਬਸਪਾ ਦੀ ਸਮਝੌਤੇ ਦੇ ਲਈ ਇੱਕ ਮੀਟਿੰਗ ਹੋ ਚੁੱਕੀ ਹੈ ਤੇ ਅਗਲੀਆਂ ਮੀਟਿੰਗਾਂ ਹੋਣੀਆਂ ਬਾਕੀ ਨੇ। ਤਾਂ ਦੇਖਦੇ ਹਾਂ ਕਿ ਜੇਕਰ 6-6 ਸੀਟਾਂ ਤੇ ਵੰਡ ਹੁੰਦੀ ਹੈ ਤਾਂ ਫਿਰ ਲੱਖਾ ਸਿਧਾਣਾ ਦੇ ਲਈ ਕੀ ਉਹ ਸੀਟ ਰੱਖ ਦਿੱਤੀ ਜਾਵੇਗੀ? ਸਮਰਥਨ ਬਸਪਾ ਪਾਰਟੀ ਤਿਆਰ ਹੈ। ਹਾਲਾਂਕਿ ਬਸਪਾ ਦੇ ਸੁਰ ਹਾਲੇ ਮੱਠੇ ਨੇ, ਪਰ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਸ ਗੱਲ ਦੇ ਉੱਤੇ ਆਪਣਾ ਇੱਕ ਮਨ ਬਣਾ ਲਿਆ ਹੈ ਕਿ ਜੇਕਰ ਸਾਡਾ ਸਮਝੌਤਾ ਹੁੰਦਾ ਹੈ ਤੇ ਅਸੀਂ ਜਿਹੜੀ ਆ ਲੱਖਾ ਸਿਧਾਣਾ ਨੂੰ ਸਮਰਥਨ ਦੇ ਦੇਵਾਂਗੇ, ਕਿਉਂਕਿ ਲੱਖਾ ਸਿਧਾਣਾ ਨੇ ਸਿਮਰਨਜੀਤ ਸਿੰਘ ਮਾਨ ਦੇ ਲਈ ਕਾਫੀ ਪ੍ਰਚਾਰ ਕੀਤਾ ਪਹਿਲਾਂ। ਤੇ ਹੁਣ ਕਿਸ ਦੀ ਵਿਚਾਰਧਾਰਾ ਕੀ ਕਹਿੰਦੀ ਹੈ, ਅੱਜ ਕੱਲ੍ਹ ਉਹ ਗੱਲਾਂ ਪਿੱਛੇ ਪੈ ਜਾਂਦੀਆਂ ਨੇ, ਵੋਟਾਂ ਤੇ ਸੀਟਾਂ ਉਹ ਸਭ ਤੋਂ ਮੂਹਰੇ ਹੁੰਦੀਆਂ ਨੇ। ਤਾਂ ਹੁਣ ਬਸਪਾ ਇਸ ਦੇ ਉੱਤੇ ਕੀ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਆਪਣਾ ਸਮਰਥਨ ਦੇਵੇਗੀ? ਲੱਖਾ ਸਿਧਾਣਾ ਵਾਲੀ ਜਿਹੜੀ ਸੀਟ ਦੇ ਉੱਤੇ ਡਿਸਕਸ਼ਨ ਹੋਈ ਹੈ, ਜਾਂ ਕੀ ਇਸ ਦੇ ਲਈ ਬਸਪਾ ਤਿਆਰ ਹੈ? ਇਹ ਹਾਲੇ ਬਸਪਾ ਨੇ ਮਨ ਬਣਾਉਣਾ ਹੈ। ਪਰ ਸਭ ਤੋਂ ਪਹਿਲਾਂ 13ਵੀਂ ਸੀਟ ਦੀ ਗੱਲ ਬਾਅਦ ਚ, ਪਹਿਲਾਂ ਤਾਂ ਸਮਝੌਤਾ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਜਿਹੜਾ ਬਸਪਾ ਦਾ ਹੋਣਾ ਜਿਹੜਾ ਪਹਿਲਾਂ ਜ਼ਰੂਰੀ ਹੋਵੇਗਾ। ਇਸੇ ਕਰਕੇ ਹੀ ਉਸ ਸੀਟ ਦੇ ਉੱਤੇ ਡਿਸਕਸ਼ਨ ਜਾਂ ਚਰਚਾ ਜਿਹੜੀ ਆ ਉਹ ਅੱਗੇ ਕਿੰਨੀ ਵੱਧਦੀ ਆ, ਫੈਸਲਾ ਕੀ ਲਿਆ ਜਾਂਦਾ, ਫੈਸਲਾ ਉਸ ਦੇ ਉੱਤੇ ਬਾਅਦ ਚ ਲਿਆ ਜਾ ਸਕਦਾ। ਪਰ ਅਸੀਂ ਜਿਹੜੀ ਖਬਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਦੇ ਨਾਲ ਪੰਜਾਬ ਦੀ ਘੱਟੋ ਘੱਟ ਲੋਕ ਸਭਾ ਦੀ ਜਿਹੜੀ ਚੋਣ ਹੈ, ਇਸ ਦੇ ਵਿੱਚ ਕਾਫੀ ਉਥਲ-ਪੁਥਲ ਹੋਣੀ ਹੈ। ਤਾਂ ਇਸ ਖਬਰ ਨੂੰ ਲੈ ਕੇ ਅਸੀਂ ਤੁਹਾਡੇ ਨਾਲ, ਸਾਡੇ ਕੋਲ ਜਿੰਨੀ ਜਾਣਕਾਰੀ ਸੀ, ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਤੇ ਕਾਫੀ ਸਮੀਕਰਨ ਨੇ ਜਿਹੜੇ ਉਹ ਬਦਲ ਜਾਣੇ ਹੈ। ਤੇ ਸਭ ਤੋਂ ਪਹਿਲਾਂ ਤੁਹਾਨੂੰ ABC Punjab ਤੇ ਜਾਣਕਾਰੀ ਸਾਂਝੀ ਕੀਤੀ ਹੈ। ਤੇ ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਸਾਡੀ ਨਜ਼ਰ ਬਣੀ ਰਹੇਗੀ ਕਿ ਪਲ ਪਲ ਦੀ ਖਬਰ, ਚਾਹੇ ਉਹ ਸਿਆਸਤ ਨਾਲ ਜੁੜੀ ਹੈ, ਚਾਹੇ ਕਿਸੇ ਦੀ ਗੁੰਡਾਗਰਦੀ ਨਾਲ ਜੁੜੀ ਹੈ ਤੇ ਜਾਂ ਫਿਰ ਕੋਈ ਹੋਰ ਕ੍ਰਾਈਮ ਦੇ ਨਾਲ ਜੁੜੀ ਹੈ, ਲਾਅ ਐਂਡ ਆਰਡਰ ਦੇ ਨਾਲ ਜੁੜੀ ਹੈ, ਹਰ ਤਰ੍ਹਾਂ ਦੀ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਤੇ ਤੁਸੀਂ ਬਣੇ ਰਹੋ ABC Punjab ਦੇ ਨਾਲ।